ਭੈਣਾ, ਕੀ ਨਾਂ, ਕਿੱਥੇ ਰਹਿੰਦੇ ਹੋ?
ਮੇਰਾ ਨਾਮ ਮਮਤਾ, ਮੇਰੇ ਹਸਬੈਂਡ ਦਾ ਨਾਮ ਵਰਿੰਦਰਪਾਲ ਸੀ। ਅਸੀਂ ਪਹਿਲੇ ਪੁਲਿਸ ਲਾਈਨ ਚੱਕੀ ਵਾਲੀ ਗਲੀ 'ਚੋਂ ਆਏ, ਪ੍ਰੇਮ ਨਗਰ ਨਵਾਂ ਮਕਾਨ ਲਿਆ।
ਰਹਿੰਦੇ ਕਿੱਥੇ ਹੋ?
ਮੇਰੇ ਹਸਬੈਂਡ ਪਹਿਲੇ ਨਸ਼ੇ ਵਗੈਰਾ ਕਰਦੇ ਸੀ, ਹੁਣ ਨਹੀਂ ਕੁਛ ਕਰਦੇ, ਹੁਣ ਤਾਂ ਛੱਡਤਾ ਸੀ ਸਭ ਕੁਛ, ਕੰਮ 'ਤੇ ਵੀ ਜਾਂਦੇ ਸੀ, ਸਿਹਤ ਵੀ ਸਹੀ ਹੋ ਗਈ ਸੀ। ਇੱਕ ਮੁੰਡਾ ਸਾਬੀ ਹੈਗਾ, ਉਹ ਧਮਕੀਆਂ ਦਿੰਦਾ ਸੀ, ਕਹਿੰਦੇ ਕਿ ਮੈਨੂੰ ਤੂੰ ਮੇਰਾ ਫੋਨ ਲੈ ਲਿਆ, ਮੈਂ ਤੈਨੂੰ 2-4 ਦਿਨ ਖਾ ਲਾ ਜੋ ਖਾਣਾ ਪੀਣਾ, ਤੈਨੂੰ ਮਾਰ ਦੇਣਾ ਮੈਂ। ਸਾਨੂੰ ਬਾਕੀਆਂ ਦਾ ਨਹੀਂ ਭਾਜੀ ਪਤਾ ਹੈਗਾ ਕਿਹਦੇ ਨਾਲ ਫਿਰਦੇ ਕਿਹਦੇ ਨਾਲ ਨਹੀਂ, ਮੈਂ ਤਾਂ ਘਰ ਰਹਿੰਦੀ ਹਾਂ, ਮੈਨੂੰ ਨਹੀਂ ਇੰਨਾ ਪਤਾ ਹੈਗਾ।
ਕਿੱਦਣ ਗਏ ਘਰੋਂ ਇਹ?
ਪਤਾ ਨਹੀਂ ਹੁਣ ਕੱਲ੍ਹ ਸਵੇਰੇ ਘਰੋਂ 9 ਵਜੇ ਨਹਾ ਧੋ ਕੇ ਤਿਆਰ ਹੋ ਕੇ ਗਏ ਆ, ਸਵੇਰੇ ਮੁੜ ਕੇ ਘਰ ਹੀ ਨਹੀਂ ਆਏ। ਮੇਰੇ ਬੱਚਿਆਂ ਦਾ ਜਨਮ ਦਿਨ ਸੀ, ਮੇਰੇ ਨਨਾਣਾਂ ਵੀ ਕੱਲ੍ਹ ਆਈਆਂ ਸੀ, ਸਾਰਾ ਦਿਨ ਉਡੀਕਦੇ ਰਹੇ, ਨਹੀਂ ਆਏ, ਰਾਤ ਵੀ ਨਹੀਂ ਘਰ ਆਏ। ਸਵੇਰੇ ਮੈਂ ਹਾਰ ਕੇ ਉਡੀਕ ਕੇ ਤੇ ਫਿਰ ਮੈਨੂੰ ਫੋਨ ਆਇਆ ਭਾਜੀ ਦਾ ਕਿ ਇੱਦਾਂ ਪੁਲਿਸ ਵਾਲਿਆਂ ਦਾ ਫੋਨ ਆਇਆ, ਉੱਥੇ ਲਾਸ਼ ਪਈ। ਮੈਂ ਵੇਖਣ ਆਈ ਹਾਂ ਤੇ ਫਿਰ ਪਤਾ ਲੱਗਾ ਮੈਨੂੰ ਉਹਦਾ ਹੱਥ ਪੈਰ ਵੀ ਵੱਢੇ, ਮੂੰਹ 'ਚੋਂ ਖੂਨ ਨਿਕਲਣ ਡਿਆ, ਪਤਾ ਨਹੀਂ ਉਹਨੂੰ ਕਿਹਨੇ ਮਾਰ ਕੇ ਸੁੱਟਿਆ ਤੇ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ। ਸਰ, ਇੱਥੇ ਡੈੱਡ ਬੋਡੀ ਮਿਲੀ ਹੈ, ਪਹੁੰਚੇ ਹੋ।
ਇਹ ਪੁਲਿਸ ਲਾਈਨ ਨੂੰ ਜਾਂਦੀ ਰੋਡ ਤੇ ਨਾ ਫਾਟਕ ਤੋਂ ਅਗਲੇ ਪਾਸੇ ਪ੍ਰੇਮ ਨਗਰ ਦੀ ਬੈਕ ਸਾਈਡ ਪੈਂਦੀ ਹੈ, ਨਿਊ ਮਾਡਲ ਟਾਊਨ ਦੀ ਬੈਕ ਸਾਈਡ ਬੇਸਿਕਲੀ ਕਹਿ ਸਕਦੇ ਹਾਂ ਕਿ ਇੱਥੇ ਇਨਫੋਰਮੇਸ਼ਨ ਸੀ ਕਿ ਇੱਕ ਬਾਹਰ ਬੀਆਬਾਨ ਜਗ੍ਹਾ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ। ਆ ਕੇ ਦੇਖਿਆ ਤੇ ਪੈਰ ਤੇ ਉਹਦੇ ਕੁਛ ਘਿਸੜ ਦੇ ਨਿਸ਼ਾਨ ਹੈ ਜਾਂ ਡੌਗ ਵੱਲੋਂ ਬਾਈਟ ਦੇ ਨੇ ਜਾਂ ਕੀ ਨੇ। ਉਹ ਆਪਣੀ ਅਸੀਂ ਫੋਰੈਂਸਿਕ ਵਾਲੀ ਟੀਮ ਬੁਲਾ ਲਈ ਹੈ, ਡੌਗ ਸਕਾਡ ਵੀ ਬੁਲਾ ਰਹੇ ਹਾਂ ਤੇ ਫਿਰ ਅਸਲੀ ਮੌਤ ਦੇ ਕਾਰਨ ਉਹਦੇ ਪਤਾ ਲੱਗਦੇ ਤੇ ਕਾਰਵਾਈ ਕਰਦੇ ਹਾਂ। ਵਰਿੰਦਰਪਾਲ ਸਿੰਘ ਵੀਰੂ ਹੈ, ਵਾਈਫ ਇਹਦੇ ਆ ਗਏ ਨੇ। ਦੱਸਦੇ ਪਏ ਕਿ ਕੱਲ੍ਹ ਘਰੋਂ ਸਵੇਰੇ ਗਏ ਸੀ, ਓਟ ਸੈਂਟਰ ਦੇ ਵਿੱਚ ਆਪਣੀ ਦਵਾਈ ਲੈਂਦੇ ਨੇ ਉੱਥੇ, ਮੁੜ ਕੇ ਬਾਅਦ ਵਿੱਚ ਉਹ ਘਰ ਨਹੀਂ ਆਏ। ਨਾਰਮਲੀ ਇਹਨਾਂ ਨੇ ਸਮਝਿਆ ਕਿ ਸ਼ਾਇਦ ਇੱਥੇ ਵੈਸੇ ਲੇਟ ਹੋ ਗਏ ਹੋਣੇ, ਪਰ ਮਾਰਨਿੰਗ ਇਹਨਾਂ ਨੂੰ ਵੀ ਕਿਸੇ ਨੇ ਇਤਲਾਹ ਦਿੱਤੀ ਹੈ ਸਾਡੇ ਦੱਸਣ ਵੱਲੋਂ।
ਸਰ, ਕਿੱਥੋਂ ਦੀ, ਕਿੰਨੀ ਕੁ ਉਮਰ ਲੱਗਦੀ?
ਇਹ ਕਰੀਬ 39 ਸਾਲ ਦੇ ਨੇ ਇਹਦੀ ਏਜ।
ਕਿੱਥੋਂ ਦੇ ਨੇ?
ਇੱਥੋਂ ਬਸੰਤ ਨਗਰ ਦੇ।
ਕੀ ਲੱਗਦਾ ਸਰ, ਮੁੱਢਲੀ ਜਾਂਚ?
ਮੁੱਢਲੀ ਜਾਂਚ ਤੋਂ ਤਾਂ ਅਜੇ ਕਲੀਅਰ ਨਹੀਂ ਕੁਝ ਕਿਹਾ ਜਾ ਸਕਦਾ, ਕਿਉਂਕਿ ਜਦੋਂ ਅਸੀਂ ਬਾਡੀ ਸਿੱਧੀ ਕੀਤੀ ਹੈ ਕਿ ਜਿਹੜੀ ਬਾਡੀ ਜ਼ਿਆਦਾ ਦੇਰ ਤੱਕ ਪਈ ਰਵੇ, ਉਹਨਾਂ 2, 4, 10-12 ਘੰਟੇ ਹੋ ਜਾਂਦੇ, ਫਰੋਥਿੰਗ ਹੋ ਜਾਂਦੀ ਹੈ ਤੇ ਉਹ ਨੱਕ ਮੂੰਹ ਚੋਂ ਬਲੀਡਿੰਗ ਵੈਸੇ ਵੀ ਨੋਰਮਲ ਸਰਕਮਸਟੈਂਸਿਸ ਦੇ ਵਿੱਚ ਜੇ ਨਸ਼ੇ ਕਰਕੇ ਵੀ ਹੋਵੇ ਤਾਂ ਉਹਦੀ ਆ ਜਾਂਦੀ ਹੈ, ਬਟ ਜਿਹੜੀ ਐਕਚੁਅਲ ਕਾਜ਼ ਹੈ ਉਹ ਅਸੀਂ ਟੀਮਾਂ ਆਉਂਦੀਆਂ, ਬਾਕੀ ਪੋਸਟਮਾਰਟਮ ਤੋਂ ਬਾਅਦ ਵਿੱਚ ਉਹ ਦੇਖਦੇ ਹਾਂ।